ਮੱਖ ਮੰਤਰੀ ਆ ਮੈਂ ਖੋਡਾ ਮੇਰਾ ਫਰਜ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ 10 ਫੜਲੇ ਕਤਲ ਦਾ ਪਰਚਾ ਪਾਇਆ ਉਹ ਤੇ ਕਤਲ ਦਾ 302 ਲਾਈਆ ਨਾ 302 ਦਾ ਪਰਚਾ ਪਾਇਆ ਬਸਾਂ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿ ਇਹ ਇਕੱਲੇ ਜਿਲ੍ਹੇ ਚ ਨਹੀਂ ਕਰਦੇ ਹੋਣੇ ਬਾਕੀ ਜਿਲ੍ਹੇ ਚ ਵੀ ਕਰਦੇ ਹੋਣੇ ਕੰਮ ਇਹ ਇਹ ਗੈਂਗ ਫੜਿਆ ਜਾਊਗਾ ਪੂਰਾ ਮਾਵਾ ਪੈਣਾ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਦੇਊਂਗਾ ਕਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਬਠਾਉਗੇ ਹਾਂ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਬੇਚਿਹੜੀ ਗੱਲ ਹੈ ਮੈਂ ਕਿਹੜਾ ਕੋਈ ਕੁੰਬੜਾ ਨਹੀਂ ਨਾ ਮੀਂਹ ਬਾਰਾ ਸਾਹ ਰਹਿਣਾ ਹੈ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਅੱਜ ਤੱਕ ਰਾਜਨੀਤੀ ਦੀ ਗੱਲ ਨਹੀਂ ਕਰਨੀ ਮੈਂ ਚਾਹੁੰਨਾ ਯਾਰ ਮੇਰੇ ਪੰਜਾਬ ਦੇ ਲੋਕ ਭੁੱਖ ਵਸਣ ਉਹਨਾਂ ਦਾ ਜੀਵਨ ਸਤਾਰ ਉੱਚਾ ਚੱਕਿਆ ਜਾਵੇ ਆਰਾਮ ਕਰਾਂ ਦੇ ਬੱਚੇ-ਵੱਚਿਆਂ ਨੂੰ ਨੌਕਰੀਆਂ ਮਿਲਣ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕੰਮ ਚੱਲਿਆ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾਉਂ ਮੁੰਡਿਆਂ ਨੇ ਦੱਸਿਆ ਮੈਂ ਮੁੰਡਿਆਂ ਨਾਲ ਲੰਘ ਮੈਂ ਕਿਹਦੇ ਦੇ ਕਿੰਨੇ ਵਜੇ ਆਉਂਦਾ ਕਿੱਥੇ ਆਉਂਦਾ ਕੱਲ ਨੂੰ ਅੰਦਰ ਹੋਣੀ ਮੈਂ ਕਿਹਾ ਸੀ ਕਿ ਬਾਹਲੇ ਮੁਲਕਾਂ ਤੋਂ ਵਾਪਸ ਆਉਣ ਲੱਗੂਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗੇ ਮੈਨੂੰ ਉਹ ਆ ਚਾਰ ਪੰਜ ਫੋਨ ਆਉਂਦੇ ਨੇ ਭਾਈ ਵਾਪਸ ਆ ਰਹਿਆਂ ਮੈਂ ਕਿਹਾ ਆਜੋ ਗੁਰਨਾਨਕ ਦੇਵ ਦੀ ਧਰਤੀ ਹੈ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ ਆਜੋ ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਂਦੇ ਆ ਯਾਰ ਇੱਕ ਤੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਲੋਕਤੰਤਰੀਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰ ਵੀ ਮਰਜ਼ੀ ਨਾਲ ਪਾਓ ਕਿਸੇ ਮਾਮਲੇ ਪ੍ਰਤੀਕੈਂਤ ਨਾ ਪਾਓ ਪਰ ਹੋ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਦੇ ਵਿੱਚ 70 ਵਿਸ਼ੇ ਨੇ ਨਵਾਂ ਪਰਿਵਾਰਾਂ ਨੂੰ ਦੇ ਕੇ ਆਇਆ ਗਰੀਬ ਪਰਿਵਾਰ ਨੇ ਹੋਰ ਖਮਾਉਂ ਚਲੇ ਗਏ ਜਿਹੜੇ ਖਮਾਉਂ ਚਲੇ ਗਏ ਕਿਸੇ ਦਾ ਬੱਚਾ 3ਵੀਂ ਕਲਾਸ ਹੈ ਕਿਸੇ ਦਾ 7ਵੀਂ ਕਲਾਸ ਹੈ ਮੈਨੂੰ ਖੁਸ਼ੀ ਹੁੰਦੀ ਜੇ ਮੈਂ ਇਸੇ ਖੁਸ਼ੀ ਦਾ ਪ੍ਰੋਗਰਾਮ ਪੁਹੁੰਚਾਉਂਦਾ ਪਰ ਮੈਨੂੰ ਸੋਚਣਾ ਪੈ ਗਿਆ ਬਹੁਤ ਮਾਰੀ ਗੱਲ ਹੋਈ ਹੈ ਅਫਸੋਸ ਹੈ ਪਰਿਵਾਰਾਂ ਨਾਲ ਸਾਰੇ ਪਿੰਡ ਨੂੰ ਅਫਸੋਸ ਹੈ ਇੱਕੋ ਪਿੰਡ ਚ 7-7-8-8 ਸਿਵੇ ਬੜਨ ਇਹ ਆਪਾਂ ਆਪਣੇ ਘਰਾਂ ਚ ਦੀਵਾਲੀ ਨਹੀਂ ਮਨਾਈ ਜਾਂਦੀ ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ ਚੁੱਲ੍ਹਿਆਂ ਜਾ ਕੇ ਨਹੀਂ ਬੜਦੀ ਸੋ ਬਹੁਤ ਮਾੜੀ ਗੱਲ ਹੋਈ ਹੈ ਪਰ ਮੁੱਖ ਮੰਤਰੀ ਆ ਮੈਂ ਤੁਹਾਡਾ ਮੇਰਾ ਫਰਜ਼ ਬਣਦਾ ਇਨਾ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆ ਪੁਲਿਸ ਖੜੀ ਐ ਮੈਂ ਆਰਡਰ ਕਰਤਾ ਡੀਸੀਪੀ ਨੂੰ ਜਿਹੜੇ ਬੰਦਿਆਂ ਦਾਸਤਾ ਫੜ ਲਈ ਦਾਸਤਾ ਫੜਲੇ ਹਾਂਜੀ 10 ਫੜਲੇ ਹਾਂਜੀ 10 ਫੜਲੇ ਕਤਲ ਦਾ ਪਰਚਾ ਪਾਇਆ ਉਹਨਾਂ ਤੇ ਕਤਲ ਦਾ 302 ਲਾਈਆ ਉਹਨਾਂ ਤੇ ਕਿਉਂਕਿ ਕਿਸੇ ਨੂੰ ਚਿਹਰ ਦੇ ਕੇ ਮਾਰਨਾ ਹੈ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਬਰਦਾਸ਼ਪੁਰ ਕੋਲੇ 150 ਬੰਦਾ ਮਰ ਗਿਆ ਸੀ ਤਰਨਤਾਰਨ ਕੋਲੇ ਕਿਤੇ ਪਰਚਾ ਪੋਣਾ ਚਾਹੀਦਾ 302 ਦਾ 302 ਦਾ ਪਰਚਾ ਪਾਇਆ ਦਸਾਂ ਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਕਿਉਂਕਿ ਇਕੱਲੇ ਇੱਕ ਜ਼ਿਲ੍ਹੇ ਚ ਵੀ ਕਰਦੇ ਹੋਣੇ ਬਾਕੀ ਜ਼ਿਲ੍ਹੇ ਚ ਵੀ ਕਰਦੇ ਹੋਣੇ ਕੰਮ ਇਹ ਇਹ ਗੈਂਗ ਫੜਿਆ ਜਾਊਗਾ ਪੂਰਾ ਤੇ ਸਮਰੂਹ ਜ਼ਿਲ੍ਹੇ ਆ ਦੇ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ ਕੀ ਪਤਾ ਮੋਗੇ ਵੀ ਕਰਦੇ ਹੋਣੇ ਕੀ ਪਤਾ ਕਰਨ ਤਨ ਕੱਲੀ ਵੀ ਇਹਨਾਂ ਦਾ ਗਰੁੱਪ ਹੋਵੇ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਦਾ ਬਾਜੀ ਹੋਊਗਾ ਨਾ ਜਿਹਨਾਂ ਨੇ ਇਹਨਾਂ ਘਰਾਂ ਦੇ 70 ਪਛਾਏ ਨਹੀਂ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਮੈਂ ਦਿੱਲੀ ਸੀ ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5:00 ਵਜੇ ਚੱਲੇ ਆ ਸਿੱਧਾ ਤੁਹਾਡੇ ਪਿੰਡ ਆਇਆ ਖਨੌਰੀ ਵਿੱਚ ਦੀ ਬਾਤੜਾਂ ਨਰਵਾਣਾ ਜੀਦ ਵਿੱਚ ਦੀ ਕਿਉਂਕਿ ਮੇਰਾ ਫਰਜ ਬਣਦਾ ਉਹ ਮਾਮਾ ਬੈਠੀਆਂ ਨੇ ਮਾਮਾ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ ਹਾਂ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਇਹ ਕਿਹੜੀ ਗੱਲ ਹੈ ਮੈਂ ਕਿਹੜਾ ਕੋਈ ਕੁੰਬ ਵਾਲਾ ਮੇਲਾ ਵੀ 12 ਸਾਲ ਰਹਿਣਾ ਲਾ ਦਿਓ ਜੇ ਨਾ ਚੰਗਾ ਲੱਗਿਆ ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਹਾਂ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਮੈਂ ਚਾਹੁੰਨਾ ਯਾਰ ਮੇਰੇ ਪੰਜਾਬ ਦੇ ਲੋਕ ਘੁੱਕ ਬਸਣ ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ ਆਰਾਮ ਘਰਾਂ ਦੇ ਬੱਚੇ-ਬੱਚਿਆਂ ਨੂੰ ਨੌਕਰੀਆਂ ਮਿਲਣ ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ ਕੋਈ ਸਿਫਾਰਿਸ਼ ਨਾ ਚੱਲੇ ਕੋਈ ਕਿਸੇ ਦਾ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾ ਪਿਓ ਐਮ ਐਲ ਏ ਨੂੰ ਨਹੀਂ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਤੁਹਾਡੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ ਹੈ ਕੋਈ ਪੈਸਾ ਲੱਗਿਆ ਕਿਸੇ ਚਾਰਚ ਲੱਗਿਆ ਸੋ ਤੁਹਾਡੇ ਕਰਕੇ ਖੜੇ ਆ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕੰਮ ਚੱਲਿਆ ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿਪਟਾ ਹੁੰਦਾ ਮੈਨੂੰ ਮੁੰਡਿਆਂ ਨੇ ਦੱਸਿਆ ਮੈਂ ਮੁਕੰਨਾ ਆਂ ਲੈਂਦਾ ਮੈਂ ਕਿ ਕਿਹਦੇ ਦੇ ਕਿੰਨੇ ਵਜੇ ਆਉਂਦਾ ਕਿੱਥੇ ਆਉਂਦਾ ਕੱਲ ਨੂੰ ਅੰਦਰ ਆਉਂਦਾ ਜੇ ਲੋਕਾਂ ਦੇ ਘਰ ਬਰਬਾਦ ਕਰਦੇ ਆ ਉਹਨਾਂ ਨੂੰ ਕਿਉਂ ਛੱਡੀ ਆਪਾਂ ਪਿੰਡ ਨੂੰ ਪਤਾ ਹੁੰਦਾ ਸਾਰਾ ਕਿ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਤੇ ਕੀ ਸਾਰਾ ਕੁਝ ਹੋਰ ਆ ਜਾ ਦੱਸ ਦਿਆ ਕਰੋ ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗੇ ਮੈਨੂੰ ਰੋਜ਼ 4-5 ਫੋਨ ਆਉਂਦੇ ਨੇ ਬਾਈ ਵਾਪਸ ਆ ਰਹੇ ਆ ਮਗਾ ਆ ਜੋ ਗੁਰਨਾਨਕ ਦੇਵ ਦੀ ਧਰਤੀ ਹੈ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ ਆ ਜੋ ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਨੇ ਆ ਯਾਰ ਕਿਉਂ ਜਾਣਿਓ ਵੱਜ ਕੇ ਰੁਸਕੇ ਰੁਸਕੇ ਗੈਨੇ ਆ ਸੱਚੋ ਜਿਵੇਂ ਕਰੋਂ ਬੱਚਾ ਨੇ ਰੁਸਕੇ ਤੁਰ ਜਾਂਦਾ ਪੂਆ ਦੇ ਪਿੰਡ ਫਿਰ ਚਾਰਕ ਦਿਨਾਂ ਬਾਅਦ ਗੁੱਸਾ ਟਹਿਲਾ ਹੋ ਜਾਂਦਾ ਪੂਆ ਛੱਡ ਜਾਂਦੀ ਹੈ ਬਰਾਬੀ ਰੁਸਕੇ ਗਏ ਹੋਏ ਨਹੀਂ ਹੋ ਸਿਸਟਮ ਤੋਂ ਰੁਸਕੇ ਗਏ ਹੋਏ ਨਹੀਂ ਮਨਾਵਾਂਗੇ ਕੋਈ ਗੱਲ ਨਹੀਂ ਆਪਣੀ ਨੇ ਮਨਾ ਲਾਂਗੇ ਪੈਰ ਫੜ ਲਾਂਗੇ ਆ ਜੋ ਘਰੇ ਆ ਜੋ ਆਪਾਂ ਕਰ ਠੀਕ ਕਰਾਂ ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ ਤੁਹਾਡਾ ਆਪਣਾ ਡੈਮੋਕਰੈਟਿਕ ਰਾਈਟ ਹੈ ਲੋਕਤੰਤ੍ਰਿਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰ ਆਪਣੀ ਮਰਜ਼ੀ ਨਾਲ ਪਾਓ ਕਿਸੇ मामੇ ਫੱਕੜ ਦੇ ਕਹਿਣ ਤੇ ਨਾ ਪਾਓ ਕਿਸੇ ਤੋਂ ਪੈਸੇ ਲੈ ਕੇ ਜਾਂ दारूਾਂ ਲੈ ਕੇ ਇਹ ਉਹ ਨਹੀਂ ਪਾਓ ਇਹ ਹੁਣ ਫੇਰ ਆਉਣਗੇ ਹੁਣ ਪੰਜਾ ਸਾਡੇ ਕੋਲ ਤਾਂ ਹੈ ਨਹੀਂ ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਆਪ ਓੜ ਆ ਜਿਹੜਾ ਬੋੜ ਐ ਮੈਨੂੰ ਲੱਗਦਾ ਵੀ ਢੇੜ 200 ਸਾਲ ਦਾ ਪੁਰਾਣਾ ਹੋਊਗਾ 100 ਸਾਲ ਹੋਊਗਾ ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ ਫਿਰ ਵੀ ਕਿਉਂ ਖੜਾ ਐ ਜੜਾਂ ਨਾਲ ਜੁੜਿਆ ਹੋਇਆ ਕੰਮਲੇ ਵਾਲੇ ਬੂਟੇ ਜਿਹੜੇ ਨੇ ਛੋਟੀ ਜਿਹੀ ਹਨੇਰੀ ਨਾਲ ਹੀ ਡਗ ਪੈਂਦੇ ਨੇ ਇਹਦੀਆਂ ਜੜਾਂ ਨੇ ਮਾਂ ਪਿੰਡਾਂ ਨਾਲ ਜੁੜਿਆ ਹੋਇਆ ਆ ਸਤੌਜ ਮੇਰਾ ਗੁਜਰਾ ਚ ਸਾਡੀਆਂ 10-11 ਰਿਸ਼ਤੇਦਾਰੀਆਂ ਸਤੌਜ ਨੇ ਇੱਥੋਂ ਕੁੜੀਆਂ ਬਈਆਂ ਨੇ ਸਾਡੇ ਪਿੰਡੂ ਕੁੜੀਆਂ ਇੱਥੇ ਵਿਆਈਆਂ ਨੇ ਹਨਾ ਪੱਤਲਾ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ ਪਾਪਾ ਦਾ ਆਪਣੇ ਪਿੰਡਾਂ ਯਾਰ ਤੁਸੀਂ ਤਾਂ ਮੇਰੇ ਚਾਚੇ ਤਾਏ ਹੋ ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਹੀ ਨਹੀਂ ਸੀਗੇ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਹਰੋਂ ਨਾ ਦੇ ਤੋਡੇ ਨਾਲਾਂ ਥੋਡੇ ਵਰਗੇ ਐਂ ਹੀ ਰਹਿਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਪਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਜਾਣਾ ਪੈਂਦਾ ਪਾਣੀ ਨੂੰ ਪਰ ਕੋ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ